ਅੱਜ ਦੀ ਡੇਟ ਦੇ ਵਿੱਚ ਭਾਜਪਾ ਦੇ ਕੋਲੇ ਤੇ ਕਾਂਗਰਸ ਦੇ ਕੋਲੇ ਕੇਜਰੀਵਾਲ ਦੇ ਕੱਦ ਬੁੱਤ ਦਾ ਕੋਈ ਲੀਡਰ ਦਿੱਲੀ 'ਚ ਨਹੀਂ। ਵੀ ਸਰਕਾਰ ਜਿਹੜੀ ਆ ਸਿਰਫ ਇਹਨਾਂ ਆਵਾਜ਼ਾਂ ਨੂੰ ਦਬਾਉਣਾ ਚਾਹੁੰਦੀ ਹੈ। ਪਰ ਮਾਨ ਸਾਹਿਬ ਇਹ ਗੱਲ ਦੱਸਦੇ ਆ, ਜਿੱਦਣ ਕਿਤੇ ਕਾਂਗਰਸ ਸਰਕਾਰ ਆ ਗਈ ਨਾ, ਜਾਂ ਤੇ ਸਰਕਾਰ ਬਣਨ ਤੋਂ ਪਹਿਲਾਂ ਭੱਜਿਓ, ਜੇ ਨਾ ਭੱਜੇ ਤੇ ਫਿਰ ਤੁਹਾਡੇ ਤੇ ਤੁਸੀਂ 2 ਜਾਂ 4 ਕਿਤੇ ਇੱਥੇ ਸੈਂਕੜੇ ਕੇਸ ਦਾ ਦਰਜ ਹੋਣੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ One India Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਜਦੋਂ 13 ਸਤੰਬਰ ਵਾਲੇ ਦਿਨ ਕੇਜਰੀਵਾਲ ਜ਼ਮਾਨਤ ਦੇ ਉੱਤੇ ਰਿਹਾ ਹੋ ਕੇ ਬਾਹਰ ਆਏ ਤਾਂ ਉਸ ਵਕਤ ਤੁਸੀਂ ਬਾਣੀ ਕਰ ਦਿੱਤੀ ਸੀਗੀ ਕਿ ਅਰਵਿੰਦ ਕੇਜਰੀਵਾਲ ਜਿਹੜੇ ਆ ਇਹ ਅਸਤੀਫਾ ਦੇ ਦੇਣਗੇ ਤੇ ਦਿੱਲੀ ਦੇ ਵਿੱਚ ਨਵਾਂ ਮੁੱਖ ਮੰਤਰੀ ਜਿਹੜਾ ਉਹ ਚੁਣਿਆ ਜਾਏਗਾ। ਅੱਜ ਕੇਜਰੀਵਾਲ ਹੁਣਾਂ ਨੇ ਅਸਤੀਫਾ ਸੌਂਪ ਦਿੱਤਾ ਤੇ ਆਤਿਸ਼ੀ ਮਾਰਲੇਨਾ ਸਿੰਘ ਜਿਹੜੇ ਦਿੱਲੀ ਦੇ ਇਸ ਵਕਤ ਸਿੱਖਿਆ ਮੰਤਰੀ ਸੀਗੇ, ਉਹਨਾਂ ਦਾ ਨਾਮ ਜਿਹੜਾ ਇਸ ਵਕਤ ਸੀਐਮ ਦੀ ਪੋਸਟ ਵਾਸਤੇ ਜਿਹੜਾ ਅੱਗੇ ਕੀਤਾ ਜਾ ਰਿਹਾ। ਹੁਣ ਸਵਾਲ ਇਹ ਆ, ਚਰਚਾਵਾਂ ਤੇ ਇਹ ਵੀ ਸੀ ਵੀ ਸੁਨੀਤਾ ਕੇਜਰੀਵਾਲ ਵੀ ਬਣਾਏ ਜਾ ਸਕਦੇ ਆ, ਇਹ ਸਭ ਦੇ ਵਿੱਚ ਆਤਿਸ਼ੀ ਜਿਹੜੇ ਆ ਇਹ ਬਾਜ਼ੀ ਮਾਰਨ ਦੇ ਵਿੱਚ ਕਾਮਯਾਬ ਹੋ ਗਏ।
ਜਿਹੜੇ ਪੁਰਾਣੇ ਤਜਰਬੇ ਨੇ ਆਤਿਸ਼ੀ ਦੀ ਜਿਹੜੀ ਬਕਾਇਦਾ ਤੌਰ ਤੇ ਇਹਨਾਂ ਨੇ ਚੋਣ ਕੀਤੀ ਆ, ਉਹ ਕਈ ਪ੍ਰਕਾਰ ਦੇ ਜਿਹੜੇ ਆ ਉਹ ਪ੍ਰੋਬਲਮ ਖੜੀ ਕਰ ਸਕਦੀ ਹੈ। ਸਾਡੇ ਕੋਲੇ ਦੋ ਵੱਡੀਆਂ ਉਦਾਹਰਨਾਂ ਨੇ। ਬਿਹਾਰ ਦੇ ਵਿੱਚ 2014 ਦੇ ਵਿੱਚ ਜੀਤਨ ਰਾਮ ਮਾਂਝੀ ਨੂੰ ਜਿਹੜਾ ਸੀ ਉੱਥੋਂ ਦੇ ਮੁੱਖ ਮੰਤਰੀ ਨੇ ਗੱਦੀ ਦਿੱਤੀ, ਭਾਈ ਤੁਹਾਡਾ ਵੀ ਹੱਕ ਬਣਦਾ, ਤੁਸੀਂ ਦਲ ਤੋਂ ਤੁਸੀਂ ਵੀ ਕਰੋ। ਜਦੋਂ 14-15 ਮਹੀਨੇ ਬਾਅਦ ਗੱਦੀ ਉਹਦੇ ਕੋਲ ਵਾਪਸ ਲਈ ਤੇ ਜੀਤਨ ਰਾਮ ਮਾਂਝੀ ਨੇ ਬਗਾਵਤ ਕਰ ਦਿੱਤੀ। ਬਗਾਵਤ ਕਰਕੇ ਆਪਣੀ ਪਾਰਟੀ ਹਮਾਸ ਬਣਾ ਲਈ, ਹਿੰਦੁਸਤਾਨ ਅਵਾਮ ਸੰਗਠਨ ਬਣਾ ਲਿਆ ਉਹਨੇ ਆਪਣਾ, ਤੇ ਨਾਲ ਹੀ ਫਿਰ ਉਹ ਵਿਰੋਧੀ ਤੇ ਚਲਾ ਗਿਆ। ਉਸ ਤੋਂ ਬਾਅਦ ਹੇਮੰਤ ਸੋਰੇਨ ਦੀ ਗੱਲ ਸਾਡੇ ਸਾਹਮਣੇ ਅਜੇ ਤੱਕ ਹੈਗੀ ਹੈ। ਹੇਮੰਤ ਸੋਰੇਨ ਨੂੰ ਜਦੋਂ 5 ਮਹੀਨੇ ਮਨੀ ਲਾਂਡਰਿੰਗ ਕੇਸ ਦੇ ਵਿੱਚ ਬਕਾਇਦਾ ਤੌਰ ਤੇ ਕੈਦ ਜੇਲ੍ਹ ਜਾਂਦਾ ਵਾ, ਗ੍ਰਿਫਤਾਰੀ ਹੁੰਦੀ ਆ, ਤੇ ਉਹ ਆਪਣੀ ਜਗ੍ਹਾ ਤੇ ਸਭ ਤੋਂ ਵਿਸ਼ਵਾਸ ਪਾਤਰ ਜਿਹੜੇ ਹੈਗੇ ਸੀ ਚੰਪਈ ਸੋਰੇਨ ਨੂੰ ਬਣਾ ਕੇ ਜਾਂਦੇ ਨੇ ਮੁੱਖ ਮੰਤਰੀ। 5 ਮਹੀਨੇ ਬਾਅਦ ਆਉਂਦੇ ਆ, ਵਿਧਾਇਕ ਦਲ ਦੀ ਮੀਟਿੰਗ ਕਰਦੇ ਤੇ ਉਹਦੇ ਕੋਲੋਂ ਉਹਨਾਂ ਚ ਅਸਤੀਫਾ ਲੈ ਕੇ ਤੇ ਮੁੱਖ ਮੰਤਰੀ ਆਪ ਬਣ ਜਾਂਦੇ। ਤੇ ਅੱਜ ਚੰਪਈ ਸੋਰੇਨ ਕਿੱਥੇ ਆ? ਇਸ ਕਰਕੇ ਅਸੀਂ ਕਿਆਸਰੀਆਂ ਲਾਉਂਦੇ ਸੀ ਵੀ ਸਭ ਤੋਂ ਵਧੀਆ ਚੋਣ ਇਹਨਾਂ ਦੀ ਆਪਣੀ ਪਤਨੀ ਸੀ। ਲੋਕ ਕਹਿੰਦੇ ਕਈ ਜਨ ਕੋਈ ਫਰਕ ਨਹੀਂ ਪੈਂਦਾ, ਇੱਕ ਤੇ ਪੜ੍ਹੀ ਲਿਖੀ ਔਰਤ ਸੀਗੀ, ਇੱਕ ਜਦੋਂ ਕੇਜਰੀਵਾਲ ਸਾਹਿਬ ਜੇਲ੍ਹ ਚਲੇ ਗਏ, ਜੇਲ੍ਹ ਤੋਂ ਬਾਅਦ ਆਪਣੀ ਖੁਦ ਮੁਖਤਿਆਰੀ ਆਪਣੀ ਪਤਨੀ ਨੂੰ ਦੇ ਕੇ ਕਿਸੇ ਹੋਰ ਲੀਡਰ ਨੂੰ ਦੇ ਕੇ ਗਏ। ਉੱਥੋਂ ਸੰਕੇਤ ਮਿਲਦੇ ਸੀ ਵੀ ਸੁਨੀਤਾ ਕੇਜਰੀਵਾਲ ਬਣੇਗੀ, ਲੇਕਿਨ ਚਲੋ ਠੀਕ ਹੈ, ਬਾਕੀ ਸਾਥੀਆਂ ਦੀ ਸਲਾਹ ਦਾ ਉਹਨਾਂ ਆਤਿਸ਼ੀ ਨੂੰ ਬਣਾ ਦਿੱਤਾ।
ਜਿਹੜੀ ਆਤਿਸ਼ੀ ਮਰਲੇਨਾ ਤੁਸੀਂ ਗੱਲ ਕੀਤੀ ਹੈ, ਬੇਸਿਕਲੀ ਪੰਜਾਬੀ ਰਾਜਪੂਤ ਫੈਮਿਲੀ ਨੂੰ ਸੰਬੰਧ ਰੱਖਦੀ ਹੈ। ਜਿਹੜੇ ਇਹਨਾਂ ਦੇ ਪਿਤਾ ਜੀ, ਨਾਮ ਵਿਜੇ ਸਿੰਘ ਨਾਂ ਉਹਨਾਂ ਦਾ ਵਾ, ਨਾਮ ਵਿਜੇ ਸਿੰਘ ਨਾਂ ਹੀ ਉਹਨਾਂ ਦਾ, ਉਹ ਦਿੱਲੀ ਯੂਨੀਵਰਸਿਟੀ ਪ੍ਰੋਫੈਸਰ ਰਹੇ ਨੇ। ਸਪਰਿੰਗਡੇਲ ਸਕੂਲ ਤੋਂ ਜਿਹੜੀ ਆਤਿਸ਼ੀ ਹੈ ਨੇ ਮੁੱਢਲੀ ਵਿੱਦਿਆ ਪ੍ਰਾਪਤ ਕੀਤੀ ਆ। ਉਸ ਤੋਂ ਬਾਅਦ ਆਕਸਫੋਰਡ ਯੂਨੀਵਰਸਿਟੀ ਤੋਂ ਵਿੱਦਿਆ ਪ੍ਰਾਪਤ ਕੀਤੀ, 2 MA ਉੱਥੋਂ ਹਾਸਲ ਕੀਤੀਆਂ ਨੇ। ਤੇ ਬਕਾਇਦਾ ਤੌਰ ਤੇ ਇਹ ਦਿੱਲੀ ਦੀ ਤੀਸਰੀ ਮਹਿਲਾ ਮੁੱਖ ਮੰਤਰੀ ਆ। ਪਹਿਲੀ ਦਿੱਲੀ ਦੀ ਮੁੱਖ ਮੰਤਰੀ ਸੁਸ਼ਮਾ ਸਵਰਾਜ ਬਣੀ ਸੀ, ਦੂਸਰੀ ਬਣੀ ਸੀ ਸ਼ੀਲਾ ਦੀਕਸ਼ਤ ਤੇ ਤੀਸਰੀ ਬਕਾਇਦਾ ਤੌਰ ਤੇ ਹੁਣ ਆਤਿਸ਼ੀ ਮਰਲੇਨਾ ਬਣ ਰਹੀ ਹੈ। ਕੇਜਰੀਵਾਲ ਸਾਹਿਬ ਨੇ ਆਪਣੀ ਜਿਹੜੀ ਲੈਟਰ ਸੌਂਪਤੀ ਅਸਤੀਫੇ ਦੀ ਬਕਾਇਦਾ ਤੌਰ ਤੇ ਲੈਫਟੀਨੈਂਟ ਗਵਰਨਰ ਨੂੰ, ਤੇ ਨਾਲ ਚਿੱਠੀ ਦੇਤੀ ਵੀ ਅਗਲਾ ਮੁੱਖ ਮੰਤਰੀ ਕੀ ਹੋਊਗਾ। ਉਹਨਾਂ ਨੇ ਕਹਿ ਦਿੱਤਾ ਵੀ ਜਿੰਨਾ ਚਿਰ ਅਗਲਾ ਮੁੱਖ ਮੰਤਰੀ ਆਪਣੀ ਸਹੁੰ ਨਹੀਂ ਚੁੱਕਦਾ, ਓਨੇ ਚਿਰ ਤੁਸੀਂ ਬਣੇ ਰਹੋ। ਇਹ ਲੈਟਰ ਬਕਾਇਦਾ ਤੌਰ ਤੇ ਹੁਣ ਰਾਸ਼ਟਰਪਤੀ ਕੋਲੇ ਜਾਏਗੀ। ਉਹ ਘੰਟੇ ਬਾਅਦ, 2 ਘੰਟੇ ਬਾਅਦ ਕਿ 2 ਦਿਨ ਬਾਅਦ, ਪਤਾ ਨਹੀਂ ਕਿੰਨੇ ਦਿਨ ਲੱਗਦੇ ਨੇ, ਉੱਥੋਂ ਵਾਪਸ ਆਏਗੀ ਕਿ ਮਨਜ਼ੂਰੀ ਦੇ ਦਿੱਤੀ ਗਈ ਹੈ, ਤੁਸੀਂ ਆਪਣੇ ਨਵੇਂ ਮੁੱਖ ਮੰਤਰੀ ਸਹੁੰ ਚੁਕਾ ਸਕਦੇ ਹੋ। ਅਗਲੀ ਗੱਲ ਕਰਦੇ, ਆਤਿਸ਼ੀ ਜਿਹੜੀ ਆ ਬੇਸਿਕਲੀ ਟੀਚਰ, ਮੱਧ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਪਿੰਡ 'ਚ ਇਹਨੇ 7 ਸਾਲ ਕੰਮ ਕੀਤਾ ਵਾ। ਆਂਧਰਾ ਪ੍ਰਦੇਸ਼ ਫਿਰ ਇੱਕ ਇਤਿਹਾਸ ਦੀ ਤੇ ਇਹ ਅੰਗਰੇਜ਼ੀ ਦੀ ਇੱਕ ਅਧਿਆਪਕ ਰਹੀ ਹੈ। ਉੱਥੋਂ ਆਮ ਆਦਮੀ ਪਾਰਟੀ ਨਾਲ ਇਹਦੀ ਬਕਾਇਦਾ ਤੌਰ ਤੇ ਸਾਂਝ ਭੈੜੀ ਬਣਦੀ ਤੇ ਫਿਰ 2013 ਤੋਂ ਇਹ ਸਰਗਰਮ ਹੋ ਜਾਂਦੀ ਆ ਕੇਜਰੀਵਾਲ ਸਾਹਿਬ ਨਾਲ। 2015 ਤੋਂ ਲੈ ਕੇ 2018 ਤੱਕ ਇਹ ਬੀਬੀ ਬਕਾਇਦਾ ਤੌਰ ਤੇ ਸਿਸੋਦੀਆ ਦੀ ਸਲਾਹਕਾਰ ਰਹਿੰਦੀ, ਤੇਜ਼ ਕਾਫੀ ਹੈ, ਇਹ ਗੱਲ ਨਹੀਂ ਸੁਸਤੀ, ਤੇਜ਼ ਕਾਫੀ ਹੈ। ਤੇ 2019 ਚ ਇਹ ਲੋਕ ਸਭਾ ਜਿਹੜੀ ਆ ਪੂਰਬੀ ਦਿੱਲੀ ਤੋਂ ਲੜਦੀ ਆ, ਲੇਕਿਨ 4,77,000 ਵੋਟਾਂ ਨਾਲ ਗੌਤਮ ਗੰਭੀਰ ਜਿਹੜਾ ਭਾਜਪਾ ਦਾ ਉਮੀਦਵਾਰ ਸੀ ਤੋਂ ਹਾਰ ਜਾਂਦੀ ਹੈ। 2020 ਦੇ ਵਿੱਚ ਇਹ ਕਾਲਕਾ ਤੋਂ, ਜਿੱਥੋਂ ਪਹਿਲਾਂ ਅਵਤਾਰ ਸਿੰਘ ਕਾਲਕਾ ਇਲੈਕਸ਼ਨ ਲੜਦੇ ਸੀ, ਐਤਕੀ ਟਿਕਟ ਹੀ ਦਿੱਤੀ ਗਈ ਉਹਨਾਂ ਨੂੰ। ਉਹ ਬਕਾਇਦਾ ਉੱਥੋਂ ਇਹ ਚੋਣ ਲੜਦੀ ਉਹਨੇ ਜਗ੍ਹਾ ਤੇ, ਕਾਲਕਾ ਦੀ ਜਗ੍ਹਾ ਤੇ, ਕੋਈ ਪੰਜਾਬੀ ਪਰਿਵਾਰ ਸੰਬੰਧ ਰੱਖਦੀ ਤੇ ਪੰਜਾਬੀ ਏਰੀਆ, ਪੰਜਾਬੀ ਬੋਲਦੇ ਸਾਰਾ ਪਰਿਵਾਰ ਬੜੀ ਵਧੀਆ। ਇਹ ਇਲੈਕਸ਼ਨ ਲੜਦੀ ਹੈ ਤੇ ਜਿਹੜਾ ਧਰਮਵੀਰ ਸੀ ਭਾਜਪਾ ਦਾ ਉਮੀਦਵਾਰ ਨੂੰ 11,323 ਵੋਟਾਂ ਨਾਲ ਹਰਾ ਕੇ ਕਾਮਯਾਬ ਹੋ ਜਾਂਦੀ ਹੈ। ਲੱਗੀ ਰਹਿੰਦੀ ਖੁੱਡੇ ਲਾਈਨ। 2023 ਦੇ ਵਿੱਚ ਜਦੋਂ ਫਿਰ ਸਿਸੋਦੀਆ ਸਾਹਿਬ ਜੇਲ੍ਹ ਜਾਂਦੇ ਨੇ, ਫਿਰ ਸਤਿੰਦਰ ਜੈਨ ਤੋਂ ਤੇ ਸਿਸੋਦੀਆ ਤੋਂ ਇਕੱਠਾ ਅਸਤੀਫਾ ਲੈ ਕੇ ਫਿਰ ਇਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਜਾਂਦੀ ਵੀ ਤੁਸੀਂ ਮੁੱਖ ਮੰਤਰੀ ਬਣੋ।
15 ਅਗਸਤ 2024 ਤੋਂ ਪਹਿਲਾਂ ਇੱਕ ਲੈਟਰ ਲਿਖਦੇ ਨੇ ਕੇਜਰੀਵਾਲ ਸਾਹਿਬ ਵੀ ਜਿਹੜੀ ਜਗ੍ਹਾ ਤੇ ਮੁੱਖ ਮੰਤਰੀ ਝੰਡਾ ਝੁਲਾਉਣਾ, ਉਸ ਜਗ੍ਹਾ ਤੇ ਆਤਿਸ਼ੀ ਨੂੰ ਮੇਰੀ ਜਗ੍ਹਾ ਤੇ ਸਮਾਂ ਦਿੱਤਾ ਜਾਵੇ, ਉਹ ਝੰਡਾ ਝੁਲਾਏਗੀ। ਜਵਾਬ ਇੰਨਾ ਸਖਤ ਜਾਂਦਾ ਵਾ ਵੀ ਇਹ ਕਿਸੇ ਵੀ ਸੂਰਤ ਵਿੱਚ ਨਹੀਂ ਹੋ ਸਕਦਾ। ਅੱਗੇ ਤੋਂ ਜੇ ਕਿਤੇ ਤੁਸੀਂ ਇਹੋ ਜਿਹੀ ਚਿੱਠੀ ਲਿਖੀ ਤੇ ਉਹਦਾ ਸਖਤ ਜਵਾਬ ਦਿੱਤਾ ਜਾਊਗਾ। ਮਤਲਬ ਇੰਨਾ ਕਿ ਜਿਹੜੇ ਗਵਰਨਰ, ਲੈਫਟੀਨੈਂਟ ਗਵਰਨਰ ਸੀ, ਇੰਨਾ ਬੁਰਾ ਮਹਿਸੂਸ ਕੀਤਾ ਵੀ ਸਾਨੂੰ ਡਿਕਟੇਟ ਕਰਨ ਵਾਲਾ ਤੂੰ ਕੌਣ ਹੁੰਦਾ? ਹਾਲੀ ਕਿ ਉਹ ਇਲੈਕਟਡ ਆ, ਉਹ ਨੋਮੀਨੇਟਡ ਆ। ਕੇਜਰੀਵਾਲ ਸਾਹਿਬ ਇਲੈਕਟਡ ਨੇ ਤੇ ਲੈਫਟੀਨੈਂਟ ਗਵਰਨਰ ਨੋਮੀਨੇਟਡ ਆ। ਨੋਮੀਨੇਟਡ ਤਰਜੀਹ ਆ, ਇਲੈਕਟਡ ਨੂੰ ਪਿਛਾਂਹ ਕੀਤਾ ਪਿਆ ਵਾ। ਹੁਣ ਜਦੋਂ ਕੇਜਰੀਵਾਲ ਸਾਹਿਬ ਬਾਰੇ ਆਪਾਂ ਸਤੰਬਰ ਅਗਸਤ ਮਹੀਨੇ 'ਚ ਇਹ ਟਿੱਪਣੀ ਕੀਤੀ ਸੀ ਵੀ ਸਤੰਬਰ ਮਹੀਨੇ ਦੇ ਵਿੱਚ ਕੇਜਰੀਵਾਲ ਸਾਹਿਬ ਆਪਣਾ ਅਸਤੀਫਾ ਦੇ ਕੇ ਕਿਸੇ ਹੋਰ ਨੂੰ ਮੁੱਖ ਮੰਤਰੀ ਬਣਾ ਦੇਣਗੇ ਤੇ ਮੋਸਟ ਪ੍ਰੋਬੇਬਲੀ ਆਪਣੀ ਪਤਨੀ ਨੂੰ ਬਣਾਉਣਗੇ। ਆਪਾਂ ਕਾਰਨ ਵੀ ਦੱਸਿਆ ਸੀ ਕਿਉਂ, ਕਿਉਂਕਿ ਜਿਹੜੀ ਇਸ ਵੇਲੇ ਕੰਮ ਸਰਕਾਰ ਦੇ ਟੋਟਲੀ ਰੁਕੇ ਹੋਏ ਨੇ। ਇੱਕ ਹਾਈ ਕੋਰਟ ਤੇ ਕਹਿੰਦੀ ਆ ਵੀ ਇਹ ਸਾਈਨ ਨਹੀਂ ਕਰ ਸਕਦੇ, ਜਿਹੜੇ ਸਾਡੇ ਜੇਲ੍ਹ ਵਾਲੇ ਉਹ ਕਿ ਨਿਜ਼ਮ ਕਹਿੰਦੇ ਸਾਈਨ ਨਹੀਂ ਕਰ ਸਕਦੇ ਕਿਸੇ ਕਾਗਜ਼ ਦੇ ਉੱਤੇ, ਤੇ ਸੁਪਰੀਮ ਕੋਰਟ ਕਹਿੰਦੀ ਰੋਕਿਆ ਕਿਹਨੇ ਇਹਨਾਂ ਨੂੰ? ਲੇਕਿਨ ਉਹਨਾਂ ਨੂੰ ਕੋਈ ਵੀ ਅੰਦਰੋਂ ਸਾਈਨ ਕਰਨ ਦਾ ਅਧਿਕਾਰ ਨਹੀਂ ਹੁੰਦਾ। ਇਸ ਕਰਕੇ ਕੇਜਰੀਵਾਲ ਸਾਹਿਬ ਨੂੰ ਭਾਵੇਂ ਬੇਲ ਸ਼ਰਤਾਂ ਤੇ ਦਿੱਤੀ, ਇੱਥੇ ਵੀ ਝੋਲ ਆ। ਝੋਲ ਇਹ ਆ ਵੀ ਮਨੀ ਲਾਂਡਰਿੰਗ ਦਾ ਕੇਸ ਹੈਗਾ ਵਾ ਕੇਜਰੀਵਾਲ ਸਾਹਿਬ ਦੇ ਖਿਲਾਫ, ਤੇ ਮਨੀ ਲਾਂਡਰਿੰਗ ਦਾ ਕੇਸ ਹੈਗਾ ਤੇ ਹੇਮੰਤ ਸੋਰੇਨ ਦੇ ਖਿਲਾਫ, ਉਹਦੇ ਤੇ ਕੋਈ ਸ਼ਰਤ ਨਹੀਂ ਹੈਗੀ। ਇਹਨਾਂ ਨੂੰ ਸ਼ਰਤਾਂ ਤੇ ਜਿਹੜੀ ਉਹ ਬੇਲ ਦਿੱਤੀ ਗਈ ਹੈ। ਲਗਾਮ ਕੱਸ ਕੇ ਰੱਖੀ ਆ, ਜਦੋਂ ਮਰਜ਼ੀ ਕੈਂਸਲ ਕਰਾ ਦੇਣਗੇ ਵੀ ਦੋਸ਼ ਲਾਉਣਾ ਨੇ ਫਲਾਣੀ ਗਲਤੀ ਕੀਤੀ ਹੈ ਜੀ। ਹੁਣ ਉਹਨਾਂ ਨੇ ਆਉਂਦਿਆਂ ਹੀ ਪਹਿਲੀ ਸਪੀਚ ਦੇ ਵਿੱਚ ਇਹ ਕਰ ਦਿੱਤੀ, ਪਹਿਲੀ ਮੀਟਿੰਗ ਵਿੱਚ ਇਹ ਕਹਿ ਦਿੱਤਾ ਵੀ ਉਹ ਅਸਤੀਫਾ ਦੇਣ ਜਾ ਰਹੇ 2 ਦਿਨ ਬਾਅਦ। ਅਸਤੀਫਾ ਜੇ ਦੇ ਦਿੱਤਾ, ਆਤਿਸ਼ੀ ਦਾ ਨਾਂ ਲੈਣ ਦਾ, ਪਹਿਲਾਂ ਨਾਂ ਚੱਲਦੇ ਸੀ ਤਿੰਨ, ਇੱਕ ਕੈਲਾਸ਼ ਗਹਿਲੋਤ ਦਾ, ਸੌਰਵ ਭਾਰਦਵਾਜ ਦਾ ਤੇ ਬਕਾਇਦਾ ਤੌਰ ਤੇ ਆਤਿਸ਼ੀ ਦਾ। ਫਿਰ ਨਾਂ ਰਹਿ ਗਏ ਦੋ, ਜਿਹੜੀ ਇਹਨਾਂ ਦੀ ਪਤਨੀ ਕੇਜਰੀਵਾਲ ਤੇ ਨਾਲ ਆਤਿਸ਼ੀ। ਇਹਨਾਂ ਦੋਵਾਂ ਦੇ ਗੇਮ ਦੇ ਵਿੱਚੋਂ ਫਿਰ ਆਖਰੀ ਨਾਂ ਜਿਹੜੀ ਮੋਹਰ ਲੱਗੀ ਆਤਿਸ਼ੀ ਦੇ ਨਾਂ ਤੇ ਲੱਗੀ ਹੈ। ਪਰ ਮੈਂ ਇਹ ਗੱਲ ਕਹਿ ਦਿਆਂ, ਜਿਹੜੀ ਭਾਜਪਾ ਉਹ ਖਤਰਿਆਂ ਨਾਲ ਖੇਲਣ ਜਾਣਦੀ ਹੈ। ਇਹ ਆਤਿਸ਼ੀ ਦੀ ਤਾਜਪੋਸ਼ੀ ਜਿਹੜੀ ਆ ਉਹ ਕੇਜਰੀਵਾਲ ਲਈ ਕਈ ਪ੍ਰਕਾਰ ਦੇ ਸੰਕਟ ਕਰ ਸਕਦੀ ਹੈ। ਕਿਉਂ?
ਉਧਰ ਪੱਟੀ ਸਾਹਿਬ, ਮੈਂ ਤੁਹਾਡੀ ਗੱਲ ਕੱਟ ਰਿਹਾ, ਮਾਫ ਕਰਨਾ।
ਇੱਥੇ ਚੱਲਦੇ ਆ,
ਸਵਾਤੀ ਮਾਲੀਵਾਲ ਨੇ ਤਾਂ ਪੂਰੀ
ਉੱਥੇ ਚੱਲਦੇ ਆਪਾਂ ਜੀ, ਉੱਥੇ ਚੱਲਦੇ ਆਪਾਂ। ਸਵਾਤੀ ਮਾਲੀਵਾਲ, ਸਵਾਤੀ ਮਾਲੀਵਾਲ ਕਿਸੇ ਵੇਲੇ ਕੇਜਰੀਵਾਲ ਦੀ ਮੁਰਸ਼ਿਦਾਬਾਦ ਹੁੰਦੀ ਸੀ, ਸੱਜਾ ਲੈਫਟ ਹੈਂਡ ਹੁੰਦੀ ਸੀ, ਜੋ ਕੇਜਰੀਵਾਲ ਕਹਿੰਦੇ ਕਰਦੀ ਸੀ, ਜੋ ਉਹ ਕਹਿੰਦੀ ਸੀ ਉਹਦੀ ਆਖੇ ਮੰਨਦੇ ਸੀ।
ਲੇਕਿਨ ਜਦੋਂ ਉਹਦੇ ਕੋਲ ਰਾਜ ਸਭਾ ਦਾ ਅਸਤੀਫਾ ਮੰਗਿਆ, ਉਹਨੇ ਅਸਤੀਫਾ ਨਹੀਂ ਦਿੱਤਾ ਤੇ ਫਿਰ ਜਿਹੜਾ ਉਹਦਾ ਹਸ਼ਰ ਕੀਤਾ ਗਿਆ, ਕੁੱਟਮਾਰ ਕੀਤੀ ਗਈ, ਉਹਦੇ ਕੱਪੜੇ ਪਾੜੇ ਗਏ, ਜਿਸ ਤਰੀਕੇ ਨਾਲ ਉਹਦੀ ਘਸੁੰਨ ਮੁੱਕੀ ਕੀਤੀ ਗਈ ਇਹਨਾਂ ਦੇ ਬਿਭਵ ਕੁਮਾਰ ਵੱਲੋਂ, ਜਿਹਦੀ 4 ਦਿਨ ਪਹਿਲਾਂ ਜ਼ਮਾਨਤ ਹੋਈ ਹੈ, ਉਹ ਅਖਬਾਰਾਂ ਦੀਆਂ ਸੁਰਖੀਆਂ ਸਭ ਕੁਝ ਦੱਸਦੀਆਂ ਨੇ। ਮੁੜ ਕੇ ਉਹ ਬਾਗੀ ਹੋ ਜਾਂਦੀ ਹੈ, ਥਾਣੇ ਜਾਂਦੀ ਆ, ਆਪਣਾ ਪਰਚਾ ਦਰਜ ਨਹੀਂ ਕਰਾਉਂਦੀ। ਅਗਲੇ ਦਿਨ ਉਹਦੇ ਘਰ ਭਾਜਪਾ ਦੇ ਆਗੂ ਜਾਂਦੇ ਨੇ, ਥਿੰਕ ਟੈਂਕ ਜਾਂਦੇ ਨੇ, ਉਹਨੂੰ ਕਨਵਿੰਸ ਕਰਦੇ ਨੇ, ਉਹਦੇ ਕੋਲ ਐਪਲੀਕੇਸ਼ਨ ਲਿਖਾਉਂਦੇ ਨੇ ਤੇ ਇੱਕ ਪਰਚਾ ਦਰਜ ਕਰ ਦਿੰਦੇ ਆ। ਜਿਹੜੀ ਮਾੜੀ ਮੋਟੀ ਇਹਨਾਂ 'ਚ ਗੈਪ ਹੈਗਾ ਸੀ, ਉਹ ਵੀ ਖਤਮ ਕਰ ਦਿੰਦੇ ਆ ਕਿ ਹੁਣ ਤੁਹਾਡੇ ਸਮਝੌਤਾ ਨਹੀਂ ਹੋ ਸਕਦਾ। ਹੁਣ ਸਵਾਤੀ ਮਾਲੀਵਾਲ ਇੱਕ ਗੱਲ ਕੀ ਕਹਿੰਦੀ ਆ? ਉਹ ਕਹਿੰਦੀ ਵੀ ਇਹ ਦਿੱਲੀ ਦੇ ਵਾਸਤੇ ਅੱਜ ਸਭ ਤੋਂ ਕਾਲਾ ਦਿਨ ਹੋਏਗਾ ਸਾਬਤ। ਆਤਿਸ਼ੀ ਨੂੰ ਮੁੱਖ ਮੰਤਰੀ ਬਣਾਉਣਾ ਦਿੱਲੀ ਲਈ ਕਾਲਾ ਦਿਨ ਸਾਬਤ ਹੋਏਗਾ, ਮੰਦਭਾਗਾ ਦਿਨ। ਉਹ ਕਹਿੰਦੀ ਆਤਿਸ਼ੀ ਵਰਗੀ ਦਿੱਲੀ ਦੀ ਸੀਐਮ ਬਣਨ ਜਾ ਰਹੀ ਹੈ, ਜਿਹਦੇ ਪਰਿਵਾਰ ਦਾ ਪਿਛੋਕੜ ਅੱਤਵਾਦ ਨਾਲ ਜੁੜਦਾ ਵਾ, ਅੱਤਵਾਦ ਨਾਲ। ਹੁਣ ਪੁੱਛੋਗੇ ਅੱਤਵਾਦ ਕੀ ਆ? ਅੱਤਵਾਦ ਕਹਿੰਦੇ ਅਫਜ਼ਲ ਗੁਰੂ, ਅਫਜ਼ਲ ਗੁਰੂ ਅੱਤਵਾਦੀ ਨੂੰ ਬਚਾਉਣ ਵਾਸਤੇ ਇਹਨਾਂ ਦੇ ਮਾਤਾ ਪਿਤਾ ਨੇ ਬਕਾਇਦਾ ਤੌਰ ਤੇ ਕਈ ਵਾਰੀ ਰਾਸ਼ਟਰਪਤੀ ਨੂੰ ਜਿਹੜਾ ਸੀ ਅਪੀਲਾਂ ਕੀਤੀਆਂ ਸੀ, ਰਹਿਮ ਦੀ ਅਪੀਲਾਂ ਕੀਤੀਆਂ ਸੀ, ਨਾਲ ਕਿਹਾ ਸੀਗਾ ਵੀ ਇਹ ਦੋਸ਼ੀ ਨਹੀਂ, ਇਹਨੂੰ ਸਿਆਸੀ ਤੌਰ ਤੇ ਜਾ ਰਿਹਾ ਵਾ। ਤੇ ਜਿਨ੍ਹਾਂ ਨੇ ਅਫਜ਼ਲ ਗੁਰੂ ਦੀ ਇੰਨੀ ਮਦਦ ਕੀਤੀ ਹੋਵੇ ਤੇ ਉਹ ਫਿਰ ਦੇਸ਼ ਭਗਤ ਕਿਵੇਂ ਹੋ ਸਕਦੇ ਨੇ? ਉਹ ਤੇ ਫਿਰ ਅੱਤਵਾਦੀ ਹੋ ਗਏ ਨਾ। ਇਸ ਕਰਕੇ ਜਿਸ ਤਰੀਕੇ ਨਾਲ ਜਿਹੜਾ ਵਾ ਇਹ ਬਕਾਇਦਾ ਤੌਰ ਤੇ ਇਹ ਅਸੀਂ ਅੱਗ ਨੂੰ ਹੱਥ ਪਾ ਰਹੇ ਹਾਂ, ਅੱਗ 'ਚ ਅਸੀਂ ਜਾ ਰਹੇ ਹਾਂ ਤੇ ਆਤਿਸ਼ੀ ਜਿਹੜੀ ਆ ਉਹ ਬਕਾਇਦਾ ਤੌਰ ਤੇ ਸੀਐਮ ਜਿਹੜੀ ਸੰਭਾਲ ਰਹੀ ਆ, ਇਹ ਕਿਸੇ ਖਤਰੇ ਤੋਂ ਖਾਲੀ ਨਹੀਂ। ਰੱਬ ਦਿੱਲੀ ਦੀ ਜਨਤਾ ਤੇ ਮਿਹਰ ਕਰੇ ਤੇ ਦਿੱਲੀ ਨੂੰ ਇਹਨਾਂ ਲੋਕਾਂ ਤੋਂ ਬਚਾਵੇ ਜਿਹੜੇ ਅੱਤਵਾਦੀ ਵੱਖਵਾਦੀਆਂ ਦੇ ਦੋਸਤ ਨੇ ਜੀ। ਸਵਾਤੀ ਮਾਲੀਵਾਲ ਨੇ ਕੋਈ ਕਸਰ ਬਾਕੀ ਛੱਡੀ ਨਹੀਂ। ਅਜੇ ਤੇ ਸਵਾਤੀ ਇਹਦੇ ਤੇ ਜਿਹੜੇ ਲੱਗੇ ਨੇ ਭ੍ਰਿਸ਼ਟਾਚਾਰ ਦੇ ਦੋਸ਼, ਉਹ ਵੀ ਸਾਹਮਣੇ ਆਉਣੇ ਆ। ਇਹਦੇ ਤੇ ਲੱਗੇ ਨੇ, ਕੈਲਾਸ਼ ਗਹਿਲੋਤ ਤੇ ਲੱਗੇ ਨੇ, ਸੌਰਵ ਭਾਰਦਵਾਜ ਤੇ ਜਿਹੜਾ ਹੈਗਾ ਵਾ ਘੁਟਾਲਾ, ਜਲ ਬੋਰਡ ਦਾ ਘੁਟਾਲਾ, ਉਹਦੇ ਦੋਸ਼ ਲੱਗੇ ਨੇ। ਕਿਹੜਾ ਦੋਸ਼ ਨਹੀਂ ਲੱਗਾ ਇਹਨਾਂ ਦੇ ਉੱਤੇ? ਲੇਕਿਨ ਮੈਂ ਫਿਰ ਕਹਿ ਦਿਆਂ, ਆਤਿਸ਼ੀ ਨੂੰ ਪੂਰਾ ਆਪਣੇ ਨਾਲ ਜੋੜਨ ਵਾਸਤੇ ਜਿਸ ਤਰੀਕੇ ਨਾਲ ਸੀ ਜੀਤਨ ਰਾਮ ਮਾਂਝੀ ਨੂੰ, ਜਿਸ ਤਰੀਕੇ ਨਾਲ ਬਕਾਇਦਾ ਤੌਰ ਤੇ ਚੰਪਈ ਸੋਰੇਨ ਨੂੰ, ਜਿਸ ਤਰੀਕੇ ਨਾਲ ਮਹਾਰਾਸ਼ਟਰ ਵਿੱਚ ਸ਼ਿੰਦੇ ਨੂੰ, ਜਿਸ ਤਰੀਕੇ ਨਾਲ ਅਜੀਤ ਕੁਮਾਰ ਨੂੰ ਇਹਨਾਂ ਜੋੜਿਆ ਵਾ, ਉਸ ਤਰੀਕੇ ਨਾਲ ਆਤਿਸ਼ੀ ਨੂੰ ਤੋੜਨ ਦੀ ਤੇ ਆਪਣੇ ਨਾਲ ਜੋੜਨ ਦੀ ਪੂਰੀ ਕੋਸ਼ਿਸ਼ ਕਰੇਗੀ ਵੀ ਕਿਸੇ ਤਰੀਕੇ ਨਾਲ ਸਾਡੀ ਦਿੱਲੀ 'ਚ ਸਰਕਾਰ ਬਣ ਜਾਵੇ।
ਬਣਦੀ ਆ ਜਾਂ ਨਹੀਂ ਬਣਦੀ, ਕਿ ਜਿਹੜੀ ਇਹ ਆਤਸ਼ੀ ਆ ਉਹਨਾਂ ਦੇ ਜਿਹੜੀ ਆ ਉਹ ਕਬਜ਼ੇ 'ਚ ਆਉਂਦੀ ਕਿ ਨਹੀਂ ਆਉਂਦੀ, ਉਹਨਾਂ ਦੀ ਆਖੀ ਮੰਨਦੀ ਕਿ ਨਹੀਂ ਮੰਨਦੀ, ਉਹਨਾਂ ਦੀਆਂ ਮੋਮੋ ਠਗਣੇ 'ਚ ਪ੍ਰਵਾਨ ਕਰਦੀ ਕਰਦੀ, ਇਹ ਤਾਂ ਭਵਿੱਖ ਦੀ ਬੁੱਕਲ ਦੇ ਵਿੱਚ ਛਪਿਆ ਵਾ। ਲੇਕਿਨ ਆਉਣ ਵਾਲੇ ਦਿਨ ਜਿਹੜੇ ਆਮ ਆਦਮੀ ਪਾਰਟੀ ਤੇ ਵਿਸ਼ੇਸ਼ ਕਰਕੇ ਕੇਜਰੀਵਾਲ ਸਾਹਿਬ ਵਾਸਤੇ ਜਿਹੜੇ ਉਹ ਸੰਕਟ ਦੀ ਘੜੀ ਵਾਲੇ ਹੋਣਗੇ। ਹਰਿਆਣਾ ਦੀ ਚੋਣ ਤੋਂ ਬਾਅਦ ਪੋਸਿਬਿਲਿਟੀ ਹੈ ਕੋਈ ਦੋਸ਼ ਲਵਾ ਕੇ ਕੇਜਰੀਵਾਲ ਦੀ ਜਿਹੜੀ ਜ਼ਮਾਨਤ ਉਹ ਰੱਦ ਵੀ ਕਰਵਾਈ ਜਾ ਸਕਦੀ ਹੈ। ਇਸ ਕਰਕੇ ਹਾਲਾਤ ਬਹੁਤੇ ਸਾਜ਼ਗਾਰ ਜਿਹੜੇ ਆ ਉਹ ਇਹਨਾਂ ਦੇ ਹੱਕ 'ਚ ਨਹੀਂ ਹੈਗੇ। ਆਉਣ ਵਾਲੇ ਦਿਨਾਂ 'ਚ ਵੇਖੋ ਕੀ ਬਣਦਾ ਕੀ ਨਹੀਂ ਬਣਦਾ। ਲੇਕਿਨ ਸਵਾਤੀ ਮਾਲੀਵਾਲ ਜਿਹੜੇ ਇਲਜ਼ਾਮ ਲਾਤੇ ਆ ਨਾ, ਉਹ ਜੇ ਦਿੱਲੀ ਦੇ ਲੋਕਾਂ 'ਚ ਘਰ ਕਰ ਗਏ ਤੇ ਆਮ ਆਦਮੀ ਪਾਰਟੀ ਬੜੇ ਵੱਡੇ ਸੰਕਟ 'ਚ ਫਸ ਜਾਏਗੀ। ਪਰ ਮੈਂ ਅਗਲੀ ਗੱਲ ਨਾਲ ਕਰਦੇ ਆਂ ਜੀ, ਅੱਜ ਦੀ ਡੇਟ ਦੇ ਵਿੱਚ ਭਾਜਪਾ ਦੇ ਕੋਲੇ ਤੇ ਕਾਂਗਰਸ ਦੇ ਕੋਲੇ ਕੇਜਰੀਵਾਲ ਦੇ ਕੱਦ ਬੁੱਤ ਦਾ ਕੋਈ ਲੀਡਰ ਦਿੱਲੀ 'ਚ ਨਹੀਂ। ਕਾਂਗਰਸ ਨੇ ਗਲਤੀਆਂ ਕੀਤੀਆਂ, ਰਵਿੰਦਰ ਲਵਲੀਵਾਲ ਨੂੰ ਲੈਣ ਦਾ ਪ੍ਰਧਾਨ ਬਣਾਤਾ, ਉਹ ਛੱਡ ਕੇ ਚਲ ਗਿਆ, ਆ ਗਿਆ ਫਿਰ ਪ੍ਰਧਾਨ ਦਾ, ਉਸ ਫਿਰ ਛੱਡ ਕੇ ਚਲੇ ਗਿਆ। ਜਿਹੜਾ ਬੰਦਾ ਇਹੋ ਜਿਹਾ ਚਫੇੜਗਰੀਆ ਹੋਵੇ ਉਹਨੂੰ ਬਾਰ-ਬਾਰ ਮੌਕਾ ਦੇਣ ਦੀ ਕੀ ਲੋੜ ਸੀ? ਅਜੇ ਮਾਕਨ ਇਹਨਾਂ ਦਾ ਸਭ ਤੋਂ ਵਧੀਆ ਬੰਦਾ, ਜੇ ਅੱਜ ਵੀ ਕਿਤੇ ਉਹਨੂੰ ਉੱਥੋਂ ਦੀ ਗੱਦੀ ਸੰਭਾਲ ਦਿੱਤੀ ਜਾਵੇ, ਉਹ ਇਹਨੂੰ ਟੱਕਰ ਦੇਣ ਦੀ ਸਮਰੱਥਾ ਰੱਖਦਾ ਕੇਜਰੀਵਾਲ ਨੂੰ। ਇਸ ਕਰਕੇ ਮਹਿਸੂਸ ਹੁੰਦਾ ਵੀ ਆਉਣ ਵਾਲੇ ਦਿਨ ਕੇਜਰੀਵਾਲ ਵਾਸਤੇ ਠੀਕ ਨਹੀਂ ਹੈਗੇ। ਉਹਦੇ ਦੋ ਕਾਰਨ ਹੋਰ ਹਨ। ਇੱਕ ਕਾਰਨ ਇਹ ਆ ਵੀ ਕੇਜਰੀਵਾਲ ਸਾਹਿਬ ਵਾਰੀ ਖੁਦ ਹੀ ਕਹਿ ਚੁੱਕੇ ਵੀ ਅਸੀਂ ਲਿਖ ਕੇ ਦਿੰਦੇ ਹਾਂ ਵੀ ਤੁਸੀਂ ਚੋਣ ਜਿਹੜੀ ਸਾਡੀ ਦਿੱਲੀ ਦੀ ਆ ਉਹ ਨਵੰਬਰ ਜਿਹੜੀ ਆ ਝਾਰਖੰਡ ਦੇ ਨਾਲ ਤੇ ਬਕਾਇਦਾ ਤੌਰ ਤੇ ਮਹਾਰਾਸ਼ਟਰ ਨਾਲ ਕਰਾ ਦਿਓ। ਤੇ ਤੁਹਾਨੂੰ ਨਾਲ ਵੀ ਪਤਾ ਵਾ ਵੀ 8 ਵਿਧਾਇਕ ਤੇ 1 ਸਾਬਕਾ ਵਿਧਾਇਕ, 9 ਭਾਜਪਾ ਦੇ ਵਿਧਾਇਕ ਜਿਹੜੇ ਸੀ ਉਹ ਬਕਾਇਦਾ ਤੌਰ ਤੇ ਦੇਸ਼ ਦੇ ਰਾਸ਼ਟਰਪਤੀ ਜਾ ਕੇ ਮਿਲਦੇ ਨੇ। ਉਹ ਕਹਿੰਦੇ ਵੀ ਦਿੱਲੀ ਦੇ ਵਿੱਚ ਲਾਅ ਐਂਡ ਆਰਡਰ the situation ਪੂਰੀ ਤਰ੍ਹਾਂ ਖਰਾਬ ਹੋ ਚੁੱਕੀ ਹੈ ਤੇ ਇੱਥੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ। ਰਾਸ਼ਟਰਪਤੀ ਨੇ 3-4 ਦਿਨ ਆਪਣੀ ਚਿੱਠੀ ਉੱਪਰ ਰੱਖਣ ਤੋਂ ਬਾਅਦ ਫਿਰ ਜਿਹੜੀ ਸੀ ਉਹ ਚਿੱਠੀ ਭੇਜਤੀ ਆ ਗ੍ਰਹਿ ਮੰਤਰਾਲੇ ਨੂੰ। ਜੇ ਗ੍ਰਹਿ ਮੰਤਰਾਲਾ ਉਹਦੇ ਤੇ ਵਿਚਾਰ ਚਰਚਾ ਕਰਕੇ ਆਪਣੀ ਕਾਰਵਾਈ ਕਰ ਦਿੰਦਾ ਤੇ ਫਿਰ ਆਤਸ਼ੀ ਹੋਰਾਂ ਦੀ ਮੁੱਖ ਮੰਤਰੀ ਬਣਨ ਦਾ ਕੋਈ ਬਹੁਤਾ ਬੈਨੀਫਿਟ ਨਹੀਂ ਹੋਏਗਾ। ਜੀ।
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਤੁਸੀਂ ਗੱਲ ਕਰ ਰਹੇ ਸੀ ਜਿੱਦਾਂ ਡਿਵੈਲਪਮੈਂਟ ਦੀ, Punjab ਦੇ ਵਿੱਚ ਵੀ ਹਾਲਾਤ ਕੁਝ ਅਜਿਹੇ ਹੀ ਨੇ ਜਿੱਥੇ ਇੱਕ ਪਾਸੇ ਕਰਜ਼ੇ ਤੇ ਕਰਜ਼ਾ ਲਿਆ ਜਾ ਰਿਹਾ। ਤੇ ਸਵਾਲ ਇਹ ਆ, ਜੇ ਕੋਈ ਸ਼ਖਸ ਇਹਦੇ ਖਿਲਾਫ ਆਵਾਜ਼ ਬੁਲੰਦ ਕਰਦਾ, ਆਪਣੇ ਵਿਚਾਰ ਰੱਖਦਾ, ਤੇ ਅੱਜਕੱਲ ਪਰਚੇ ਬੜੇ ਪੈ ਰਹੇ ਆ। ਭੱਟੀ ਸਾਹਿਬ, ਇਹਨੂੰ ਕਿੱਦਾਂ ਦੇਖਦੇ ਹੋ? ਮਾਲਵਿੰਦਰ ਮਾਲੀ ਹੋਣਾ ਦੇ ਉੱਤੇ ਪੁਲਿਸ ਪਰਚਾ ਪਾ ਦਿੰਦੀ ਹੈ ਤੇ ਚੁੱਕ ਕੇ ਲੈ ਜਾਂਦੀ ਹੈ।
ਵੇਖੋ, ਮਾਲਵਿੰਦਰ ਸਿੰਘ ਮਾਲੀ ਦਾ ਜੇ ਪਿਛੋਕੜ ਵੇਖਿਆ ਜਾਵੇ ਤੇ ਉਹਦਾ ਪਿਛੋਕੜ ਵਾਕਿਆ ਹੀ ਜਿਹੜਾ ਵਾ ਉਹ ਰਾਜਸੀ ਟਿੱਪਣੀਕਾਰ ਦੇ ਤੌਰ ਤੇ ਆ। ਉਹ ਟਿੱਪਣੀਕਾਰ ਬੜੇ ਸਖਤ ਲਹਿਜੇ 'ਚ ਕਰਦੇ ਨੇ। ਤੁਸੀਂ ਸੁਣਿਆ ਹੋਊਗਾ, ਪੰਜਾਬ ਸਟੂਡੈਂਟ ਯੂਨੀਅਨ ਦਾ ਲੀਡਰ ਇੱਕ ਪ੍ਰਿਥੀਪਾਲ ਸਿੰਘ ਹੁੰਦਾ ਸੀ, ਜਿਹਦਾ ਕਤਲ ਹੋ ਜਾਂਦਾ ਵਾ। ਉਦੋਂ ਬਾਅਦ ਕਮਾਂਡ ਫਿਰ ਮਾਲਵਿੰਦਰ ਸਿੰਘ ਮਾਲੀ ਦੇ ਹੱਥ 'ਚ ਆਉਂਦੀ ਆ ਤੇ ਇਹ ਉਦੋਂ ਦਾ ਜਿਹੜਾ ਵਾ ਪਹਿਲਾ ਵਿਦਿਆਰਥੀ ਆਗੂ, ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਵੀ ਆਗੂਪਣਾ ਕੀਤਾ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਵੀ ਖਾਸਮ ਖਾਸ ਰਿਹਾ। ਹੁਣ ਮਾਲਵਿੰਦਰ ਸਿੰਘ ਮਾਲੀ ਨੂੰ ਆਮ ਤੌਰ ਤੇ ਕਈ ਟੀਵੀ ਚੈਨਲਾਂ ਵਾਲੇ ਲੈ ਲੈਂਦੇ ਨੇ ਕਿ ਸਾਡੇ ਤੇ ਤੁਸੀਂ ਇਹ ਪ੍ਰੋਗਰਾਮ ਕਰੋ, ਇਹ ਕਰਦੇ ਨੇ। ਤੇ ਮਾਲਵਿੰਦਰ ਮਾਲੀ ਬੇਸਿਕਲੀ ਜਿਹੜੇ ਇਹ ਅਧਿਆਪਕ ਵਰਗ ਦੇ ਵਿੱਚੋਂ ਨੇ, ਪਿਛਲੇ ਕੁਝ ਸਾਲਾਂ ਪਹਿਲਾਂ ਇਹ ਰਿਟਾਇਰ ਹੋ ਗਏ ਸੀਗੇ। ਜਦੋਂ ਸਿਕੰਦਰ ਸਿੰਘ ਮਲੂਕਾ ਸਿੱਖਿਆ ਮੰਤਰੀ ਸੀ, ਉਹਨਾਂ ਇਹਨਾਂ ਦੀਆਂ ਬੈਠਕਾਂ ਬੜੀਆਂ ਕਢਾਈਆਂ ਸੀ। ਅੱਜ ਇਹਨਾਂ ਦੀ ਡਿਊਟੀ ਜੀ ਰਾਜਪੁਰ ਆ, 2 ਦਿਨ ਡੇਰਾ ਬਾਬਾ ਨਾਨਕ ਹੁੰਦੀ ਹੈ, 2 ਦਿਨ ਉੱਥੇ ਰਹੋ, ਉਦੋਂ ਬਾਅਦ ਇਹਨਾਂ ਜਿਹੜੀ ਬਦਲੀ ਉਹ ਸਿੱਧੀ ਬਠਿੰਡੇ ਆਉਂਦੀ ਹੈ, ਬਠਿੰਡੇ ਤੋਂ ਬਾਅਦ ਫਿਰ ਪਠਾਨਕੋਟ ਹੋ ਜਾਂਦੀ ਹੈ। ਮਤਲਬ ਲਾਈਕ this ਇਹਨਾਂ ਨੇ ਬਦਲੀਆਂ ਕੀਤੀਆਂ। ਤੇ ਮੈਨੂੰ ਪਿਛੋਕੜ ਯਾਦ ਆ ਗਿਆ, ਪੰਜਾਬ ਦਾ ਇੱਕ ਡੀਸੀ ਹੁੰਦਾ ਸੀ ਕੁਲਬੀਰ ਸਿੰਘ ਵਿਰਕ, ਡੀਜੀਪੀ ਸਰਬਦੀਪ ਦਾ ਜਿਹੜਾ ਸੀ ਫਾਦਰ, ਤੇ ਜਿਹੜੇ ਪ੍ਰਦੀਪ ਵਿਰਕ ਹਾਈ ਕੋਰਟ ਦੇ ਵਕੀਲ ਨੇ ਉਹਨਾਂ ਦੇ ਦਾਦਾ ਜੀ। ਤੇ ਪ੍ਰਤਾਪ ਸਿੰਘ ਕੈਰੋਂ ਹੈ ਤੇ ਬੇਸਿਕਲੀ ਕਰਪਟ ਸੀਗਾ। ਉਹਨੇ ਉਹਨੂੰ ਕਰਪਸ਼ਨ ਕਰਨ ਲਈ ਕਿਹਾ ਵੀ ਤੂੰ ਇੱਥੇ ਜੋ ਮਰਜ਼ੀ ਕਰ ਤੇ ਮੈਨੂੰ ਇੰਨੇ ਪੈਸੇ ਦੇਈ ਜਾ, ਤੂੰ ਜਿੱਥੇ ਕਿ ਲੱਗ ਜੇ। ਕਹਿੰਦਾ ਨਹੀਂ ਹੋ ਸਕਦਾ। ਇਕੱਠਾ ਪੰਜਾਬ ਹੁੰਦਾ ਸੀਗਾ। ਉਹਦੀ ਬਦਲੀ ਜੇ ਅੱਜ ਅੰਮ੍ਰਿਤਸਰ ਤੇ ਹਫ਼ਤੇ ਬਾਅਦ ਬਦਲੀ ਉਹਦੀ ਫਰੀਦਾਬਾਦ ਹੁੰਦੀ ਸੀ, ਉਦੋਂ ਬਾਅਦ ਉਹਦੀ ਬਦਲੀ ਸ਼ਿਮਲੇ ਹੁੰਦੀ ਸੀਗੀ, ਸ਼ਿਮਲਿਓਂ ਬਦਲੀ ਕਰਕੇ ਮੁੜ ਕੇ ਬਠਿੰਡੇ ਭੇਜਿਆ ਜਾਂਦਾ ਸੀਗਾ। ਇੱਕ ਦਿਨ ਫੋਨ ਆਉਂਦਾ ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਦਾ, ਵਿਰਕ ਸਾਹਿਬ ਦਿਮਾਗ ਟਿਕਾਣੇ ਹੋਇਆ ਕਿ ਨਹੀਂ ਹੋਇਆ ਜੀ? ਉਹ ਕਹਿੰਦਾ ਦਿਮਾਗ ਤੇ ਮੇਰੇ ਪਹਿਲਾਂ ਟਿਕਾਣੇ ਸੀ, ਬਿਸਤਾ ਮੇਰੇ ਮੋਢੇ ਤੇ ਜ਼ਰੂਰ ਹੈਗਾ, ਦੱਸੋ ਅਗਾਂਹ ਕਿੱਥੇ ਜਾਣਾ ਮੈਂ? ਤੇ ਮੁੱਖ ਮੰਤਰੀ ਬੁਲਾ ਕੇ ਫਿਰ ਕਹਿੰਦੇ ਵੀ ਜਾ ਤੂੰ ਵਿਰਕ ਮੌਜ ਕਰ, ਜਿੱਥੇ ਕਹਿ ਤੇਰੀ ਬਦਲੀ ਕਰ ਦਿੰਦੇ ਆ, ਤੂੰ ਜੋ ਮਰਜ਼ੀ ਕਰ, ਤੈਨੂੰ ਅਸੀਂ ਰੋਕਦੇ ਨਹੀਂ ਅਸੀਂ। ਉਹ ਵਿਰਕ ਨੇ ਇਮਾਨਦਾਰੀ ਨਾਲ ਨੌਕਰੀ ਕੀਤੀ ਤੇ ਸਰਕਾਰ ਨੇ ਵੀ ਸਮਝ ਲਿਆ ਭਈ ਇਹੋ ਜਿਹਾ ਬੰਦਾ ਨਹੀਂ ਹੈਗਾ। ਮਾਲੀ ਦਾ ਵੀ ਹਾਲ ਸੀਗਾ, ਨਾ ਕਰਪਟ ਸੀਗਾ, ਨਾ ਥੱਲੇ ਲੱਗ ਕੇ ਕੰਮ ਕਰਨਾ ਜਾਣਦਾ ਸੀਗਾ। ਤੇ ਸਿਕੰਦਰ ਸਿੰਘ ਮਲੂਕਾ ਨੇ ਆਪਣੀ ਪੂਰੀ ਰੀਝ ਲਾਈ, ਉਹ ਕਹਿੰਦਾ ਜੋ ਕਰਨਾ ਹੀ ਕਰ ਲੈ, ਮੈਨੂੰ ਸਸਪੈਂਡ ਕਰਨਾ ਹੀ ਸਸਪੈਂਡ ਕਰ ਦੇ, ਬਦਲੀ ਕੇ ਜੋ ਕਰਨਾ ਹੀ ਕਰ ਲੈ। ਫਿਰ ਤੁਹਾਨੂੰ ਪਤਾ ਇਹੋ ਜਿਹੇ ਬੰਦਿਆਂ ਦੇ ਵਿੱਚ ਬੰਦੇ ਵੀ ਪੈ ਪੂ ਜਾਂਦੇ ਆ, ਚਲੋ ਕੋਈ ਗੱਲਬਾਤ ਚੱਲੀ ਹੋਊਗੀ, ਰਾਜੀਨਾਮਾ ਹੋਇਆ ਜਾਂ ਨਹੀਂ ਹੋਇਆ ਮੈਨੂੰ ਨਹੀਂ ਪਤਾ, ਸ਼ਾਇਦ ਉਹਨਾਂ ਕੋਲ ਮੁੜ ਕੇ ਮਹਿਕਮਾ ਖੁੱਸ ਗਿਆ ਸੀਗਾ।
ਲੇਕਿਨ ਮਾਲਵਿੰਦਰ ਸਿੰਘ ਮਾਲੀ ਨਾਲ ਵੀ ਆਪਣੇ ਮਹਿਕਮੇ ਦੇ ਵਿੱਚ ਵੀ ਇਹ ਕੁਛ ਹੁੰਦਾ ਰਿਹਾ। ਇੱਕ ਦੋ ਮੁੱਖ ਮੰਤਰੀ ਨਾਲ ਵੀ ਕੰਮ ਕੀਤਾ ਇਹਨਾਂ ਨੇ, ਕਿਉਂ ਇਹਨਾਂ ਕੋਲ ਸ਼ਬਦਾਂ ਦਾ ਕਾਫੀ ਭੰਡਾਰ ਹੈਗਾ। ਲੇਕਿਨ ਅੱਜ ਦੀ ਡੇਟ ਦੇ ਵਿੱਚ ਜਿਸ ਤਰੀਕੇ ਨਾਲ ਕੱਲ ਭਗਵੰਤ ਮਾਨ ਨੇ ਉਹਨੂੰ, ਭਗਵੰਤ ਮਾਨ ਦੀ ਸਰਕਾਰ ਨੇ ਫੜਿਆ ਉਹਨੂੰ, ਸੁਰਿੰਦਰ ਕੁਮਾਰ ਜੈਨ ਨੇ ਇੱਕ ਐਪਲੀਕੇਸ਼ਨ ਦਿੱਤੀ ਆ ਵੀ ਇਹਨੇ ਆਹ ਪ੍ਰੋਗਰਾਮ ਕੀਤਾ ਤੇ ਹਿੰਦੂ ਭਾਵਨਾ ਦੀ, ਹਿੰਦੂ ਸਮਾਜ ਦੀ ਭਾਵਨਾ ਨੂੰ ਠੇਸ ਪਹੁੰਚਾਈ ਹੈ। ਕੀ ਠੇਸ ਪਹੁੰਚਾਈ? ਲਿਖਿਆ ਤਾਂ ਕੁਝ ਹੈ ਹੀ ਨਹੀਂ ਉਹਦੇ ਵਿੱਚ ਵੀ ਕਿਹਾ ਕੀ ਤੇ ਠੇਸ ਕੀ ਪਹੁੰਚਾਈ ਹੈ। ਇਹੋ ਜਿਹੇ ਮਾਮਲੇ 'ਚ ਬਕਾਇਦਾ ਤੌਰ ਤੇ ਪਹਿਲਾਂ ਐਪਲੀਕੇਸ਼ਨ ਲੈ ਕੇ ਬੰਦੇ ਨੂੰ ਫੋਨ ਕਰਕੇ ਬੁਲਾਇਆ ਜਾਵੇ, ਤੁਹਾਡੀ ਸ਼ਿਕਾਇਤ ਆਈ, ਤੁਸੀਂ ਆਪਣਾ ਕੁਝ ਕਹਿਣਾ ਚਾਹੁੰਦੇ, ਆਪਣੇ ਬਿਆਨ ਕਲਮਬੰਦ ਕਰਾ ਦਿਓ। ਤੁਸੀਂ ਸਿੱਧੀ ਸਰਕਾਰ ਦੀ ਸ਼ਹਿ ਤੇ, ਮੈਂ ਸਿੱਧਾ ਸਰਕਾਰ ਦੀ ਸ਼ਹਿ ਤੇ ਕਹੂੰਗਾ ਵੀ ਸਰਕਾਰ ਜਿਹੜੀ ਆ ਸਿਰਫ ਇਹਨਾਂ ਆਵਾਜ਼ਾਂ ਨੂੰ ਦਬਾਉਣਾ ਚਾਹੁੰਦੀ ਹੈ ਜਿਹੜੀਆਂ ਪੰਜਾਬ ਦੇ ਹੱਕ 'ਚ ਬੋਲਦੀਆਂ ਨੇ, ਜਿਹੜੀ ਪੰਜਾਬ ਦੀ ਜਿਹੜੀ ਦੁੱਭਰ ਅਵਸਥਾ ਨੂੰ ਲੈ ਕੇ ਚਿੰਤਤ ਨੇ। ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਮਾਨ ਸਰਕਾਰ ਨੇ, ਤੁਹਾਨੂੰ ਪਤਾ ਹੋਏਗਾ, ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣਦੀ ਆਮ ਆਦਮੀ ਪਾਰਟੀ ਦੀ, ਸਭ ਤੋਂ ਪਹਿਲਾਂ ਅਲਕਾ ਲਾਂਬਾ ਤੇ ਬੱਗਾ ਦਿੱਲੀ ਵਾਲਾ ਭਾਜਪਾ ਦਾ ਆਗੂ ਤੇ ਇੱਕ ਕੁਮਾਰ
ਬੱਗਾ,
ਤਿੰਨਾਂ ਤੇ ਰੇਡ ਹੁੰਦਾ। ਤੇ ਜਿਹੜੀ ਇਹਨਾਂ ਦੀ ਦੁਰਦਸ਼ਾ ਸਾਡੀ ਪੁਲਿਸ ਦੀ ਉੱਥੋਂ ਹੁੰਦੀ ਆ, ਇਹਨਾਂ ਨੂੰ ਪਤਾ। ਅਲਕਾ ਲਾਂਬਾ ਤੇ ਚਲੋ ਘਰ ਨਹੀਂ ਮਿਲਦੀ, ਬੱਗੇ ਨੂੰ ਫੜ ਕੇ ਲਿਆਉਂਦੇ ਤੇ ਅਗਲੇ ਪਾਣੀਪਤ ਤੋਂ ਵਾਪਸ ਕਰ ਦਿੰਦੇ ਆ, ਤੁਸੀਂ ਖੜ ਨਹੀਂ ਸਕਦੇ ਜਦ ਲੈ ਕੇ ਆ ਰਹੇ ਤੁਸੀਂ। ਕੁਮਾਰ ਵਿਸ਼ਵਾਸ ਦੇ ਘਰ ਪੁਲਿਸ ਜਾਂਦੀ ਉਹਨੂੰ ਫੜਨ ਵਾਸਤੇ, ਸਿੱਧਾ ਅਗਲਾ ਮੁੱਖ ਮੰਤਰੀ ਯੂਪੀ ਨਾਲ ਗੱਲ ਕਰਦਾ ਤੇ ਇਮੀਡੀਏਟਲੀ ਪੁਲਿਸ ਨੇ, ਤੁਸੀਂ ਸਾਡੇ ਪੁੱਛਣਗੇ ਸਾਡੇ ਏਰੀਏ 'ਚ ਆਏ ਕਿਉਂ? ਕਹਿੰਦੇ ਜੀ ਨੋਟਿਸ ਚਿਪਕਾਉਣ ਆਏ ਆ। ਕਹਿੰਦਾ ਤੁਸੀਂ ਉਹ ਵੀ ਚਿਪਕਾਉਣ ਕਿਉਂ ਆਏ ਹੋ? ਤੁਹਾਡੀ ਡਿਊਟੀ ਬਣਦੀ ਸੀ, ਤੁਹਾਨੂੰ ਕੋਈ ਕੰਮ ਸੀ, ਸਾਡੇ ਚੌਂਕੀ ਨਾਲ ਤੁਸੀਂ ਪੁਲਿਸ ਨਾਲ ਕੰਟੈਕਟ ਕਰ ਦਿਓ, ਫਿਰ ਅਸੀਂ ਦੱਸਦੇ ਤੁਹਾਡੇ ਨਾਲ ਆਉਂਦੇ ਸੀ, ਤੁਸੀਂ ਸਾਹਮਣੇ ਕਿੱਦਾਂ ਆ ਗਏ? ਮੰਨ ਲਓ ਪੁਲਿਸ ਦੀ ਉਹ ਬੇਇੱਜ਼ਤੀ ਹੋਈ ਜਿਹੜੀ ਰਹਿ ਰੱਬ ਦਾ ਨਾਮ, ਪੁਲਿਸ ਨੇ ਠੇਕਾ ਲੈ ਲਿਆ ਬੇਇੱਜ਼ਤੀ ਕਰਾਉਣ ਦਾ। ਹੁਣ ਇਸ ਕੇਸ ਦੇ ਵਿੱਚ ਅੱਜ ਵੱਖ-ਵੱਖ ਜਥੇਬੰਦੀਆਂ ਬੋਲ ਰਹੀਆਂ ਨੇ, ਵੱਖ-ਵੱਖ ਜਿਹੜੇ ਰਾਜਸੀ ਟਿੱਪਣੀਕਾਰ ਉਹ ਬੋਲ ਰਹੇ ਨੇ। ਧਰਮਵੀਰ ਗਾਂਧੀ ਜਿਹੜਾ ਉਹ ਬੋਲ ਰਿਹਾ ਵਾ, ਉਹਨੇ ਰਾਤੀ ਪੁੱਛਿਆ ਦੱਸੋ ਕਿਉਂ ਲੈ ਕੇ ਜਾ ਰਹੇ ਤੁਸੀਂ ਜੀ, ਇਹਨਾਂ ਦੇ ਖਿਲਾਫ FIR ਦਰਜ ਹੋਈ ਹੈ ਜੀ। ਭਾਈ ਇਹ ਚੁੱਕਣ ਦਾ ਤਰੀਕਾ ਵਾ? ਰਾਤ ਦੇ 11 ਵਜੇ ਤੇ ਕਿਸੇ ਘਰ ਤੁਸੀਂ ਆ ਗਏ ਹੋ, ਦਿਨੇ ਵੀ ਆ ਸਕਦੇ ਸੀ। ਇਸ ਕਰਕੇ ਅਸੀਂ ਜਿਹੜੀ ਮਾਲਵਿੰਦਰ ਸਿੰਘ ਮਾਲੀ ਦੀ ਇਸ ਮੰਚ ਤੋਂ ਕਰੜੇ ਸ਼ਬਦ ਨਿਖੇਧੀ ਕਰਦੇ, ਜਿਹੜੀ ਉਹਦੀ ਚੁੱਕ ਚੁਕਾਈ ਹੋਈ, ਜਿਹਨੂੰ ਇਸ ਵੇਲੇ ਰਾਤ ਨੂੰ ਗ੍ਰਿਫਤਾਰ ਕੀਤਾ ਵਾ। ਮਾਮਲਾ ਕੋਈ ਵੱਡਾ ਨਹੀਂਗਾ, ਮਾਮਲੇ ਦੇ ਵਿੱਚ ਸਿਰਫ ਇੰਨਾ ਆ ਵੀ ਵੇਖੋ ਜੀ ਤੁਹਾਡੇ ਖਿਲਾਫ ਤੁਸੀਂ ਹਿੰਦੂ ਭਾਵਨਾ, ਕਿਹਦੀ ਭਾਵਨਾ ਦੱਸੋ, ਭਾਵਨਾ ਭਲੇ ਕਿਹਾ ਉਹਨੇ ਕੀ ਹੈ?
ਬੀਬੀ ਜਗੀਰ ਕੌਰ, ਬੀਬੀ ਜਗੀਰ ਕੌਰ ਨੇ ਬਕਾਇਦਾ ਤੌਰ ਤੇ ਇਹਦੀ ਕਰੜੇ ਸ਼ਬਦਾਂ ਨਿਖੇਧੀ ਕੀਤੀ ਹੈ। ਉਹਨੇ ਕਿਹਾ ਵੀ ਇਹ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਵਾ, ਪੰਜਾਬ ਦੀ ਜ਼ਬਾਨ ਨੂੰ ਬੰਦ ਕੀਤਾ ਜਾ ਰਿਹਾ ਵਾ, ਇਹਨੂੰ ਕਿਸੇ ਵੀ ਲੈਵਲ ਤੇ ਜਿਹੜਾ ਵਾ ਉਹ ਬਰਦਾਸ਼ਤ ਨਹੀਂ ਕੀਤਾ ਜਾਵੇ। ਤੇ ਅਸੀਂ ਪੰਜਾਬ ਸਰਕਾਰ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਉਹ ਆਪਣੀ ਜਿਹੜੀ ਬਾਕੀ ਆ, ਆਪਣੀ ਜਿਹੜੀ ਆ ਉਹ ਜਿਹੜਾ ਸੁਨੇਹਾ ਦੇਣਾ ਚਾਹੁੰਦੇ ਆ ਵੀ ਮੂੰਹ 'ਚ ਘੁੰਗਣੀਆਂ ਪਾ ਕੇ ਨਾ ਬੈਠੇ, ਆਪਣੀ ਸਥਿਤੀ ਸਪਸ਼ਟ ਕਰੇ। ਨਹੀਂ ਤੇ ਫਿਰ ਜਦ ਪਤਾ ਹੀ ਹੈ ਵੀ ਜਦੋਂ ਫਿਰ ਖਾਲਸੇ ਮੋਰਚੇ ਲਾਉਂਦੇ ਹੁੰਦੇ ਆ, ਤੁਸੀਂ ਤੇ ਭਗਵੰਤ ਮਾਨ ਜੀ ਕਿਸੇ ਬਾਗ ਦੀ ਮੂਲੀ ਨਹੀਂ, ਇੱਥੇ ਵੱਡਿਆਂ ਵੱਡਿਆਂ ਝੁਕਣਾ ਪਿਆ ਪੰਜਾਬੀਆਂ ਅਗਲੇ ਪਾਸੇ। ਇਸ ਕਰਕੇ ਮਾਲੀ ਦੇ ਹੱਕ 'ਚ ਕਾਫੀ ਵੱਡੀ ਆਵਾਜ਼ ਬੁਲੰਦ ਹੋਈ ਹੈ ਤੇ ਹੋਣੀ ਵੀ ਚਾਹੀਦੀ ਹੈ ਜੀ।
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਸੁਖਰਾਜ ਸਿੰਘ ਨਿਆਮੀਵਾਲਾ ਜਿਹੜੇ ਐਲਾਨ ਕਰ ਚੁੱਕੇ ਸੀਗੇ ਵੀ ਮੈਂ ਗਿੱਦੜਬਾਹਾ ਤੋਂ ਚੋਣ ਲੜਨੀ ਆ, ਉਹਨਾਂ ਨੂੰ NIA ਨੇ 19 ਸਤੰਬਰ ਵਾਲੇ ਦਿਨ ਤਲਬ ਕਰ ਲਿਆ ਜੀ। ਇਹ ਕਿੱਦਾਂ ਇਹ ਸਾਰਾ ਮਾਮਲਾ ਦੇਖਦੇ ਹੋ? ਸੁਖਰਾਜ ਸਿੰਘ ਨਿਆਮੀਵਾਲਾ ਦਾ ਕੀ ਰਫੜ ਪੈ ਗਿਆ NIA ਦੇ ਨਾਲ? ਉਹਨਾਂ ਦੇ ਕੋਲ ਇਹੋ ਜਿਹਾ ਕੀ ਬਰਾਮਦ ਹੋ ਗਿਆ ਜਾਂ ਕਿਹਦੇ ਨਾਲ ਉਹਨਾਂ ਦੇ ਸੰਬੰਧ ਆ ਵੀ NIA ਨੇ ਸੱਦ ਲਿਆ?
ਜਿਹੜੀ NIA ਹੈ ਨਾ ਜੀ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਉਹ ਸਿਰਫ ਸਿਰਫ ਅੱਤਵਾਦ ਨਾਲ ਜੁੜੇ ਮਾਮਲਿਆਂ ਨੂੰ ਜਿਹੜੀ ਆ ਉਹ ਹੱਲ ਕਰਦੀ ਹੈ, ਉਹਨਾਂ ਦੇ ਵਿੱਚ ਪੁੱਛ ਪੜਤਾਲ ਕਰਦੀ ਹੈ। ਹੁਣ ਸੁਖਰਾਜ ਸਿੰਘ ਨਿਆਮੀ ਨੂੰ ਵਾਲਿਆਂ ਨੂੰ ਕਿਹੜੇ ਕੇਸ ਬੁਲਾਇਆ ਗਿਆ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਲੇਕਿਨ 19 ਸਤੰਬਰ ਨੂੰ NIA ਨੇ ਦਿੱਲੀ ਸਥਿਤ ਆਪਣੇ ਦਫ਼ਤਰ 'ਚ ਬੁਲਾ ਲਿਆ ਪੁੱਛ ਪੜਤਾਲ ਵਾਸਤੇ। ਮਾੜੀ ਗੱਲ ਆ, ਮੈਂ ਤੇ ਕਹਿੰਦਾ ਵੀ ਸਾਰਿਆਂ ਨੂੰ ਇੱਥੇ ਵੀ ਇੱਕ ਮਿੰਟ ਦੱਸੋ ਜੀ, ਉਹਨੇ ਕਿਹੜਾ ਅੱਤਵਾਦ ਫੈਲਾਤਾ ਵਾ? ਜੇ ਕੋਈ ਆਪਣੇ ਧਰਮ ਦੀ ਬੇਅਦਬੀ ਹੁੰਦੀ ਵੇਖੋ ਕਿ ਇਨਸਾਫ ਮੰਗਦਾ ਵਾ ਤੇ ਕੀ ਗੁਨਾਹ ਕਰਦਾ ਵਾ? ਸ਼ਾਂਤਮਈ ਅੰਦੋਲਨ ਹੈ ਉਹਦਾ, ਕਿਸੇ ਦੇ ਖਿਲਾਫ ਨਹੀਂ, ਕੋਈ ਡਾਂਗ ਨਹੀਂ ਚਲਾਉਂਦਾ, ਕੋਈ ਲਾਠੀ ਨਹੀਂ ਚਲਾਉਂਦਾ, ਕੁਛ ਨਹੀਂ ਕਰਦਾ। ਪਹਿਲੀ ਗੱਲ ਤੇ ਪੰਜਾਬ ਸਰਕਾਰ ਨੂੰ ਜਿਹੜੀ ਆ ਜਿੰਨਾ ਜ਼ੋਰ ਨਾਲ ਮਾਲਵਿੰਦਰ ਮਾਲੀ ਦੀ ਗ੍ਰਿਫਤਾਰੀ ਲਾਤਾ, ਇੰਨਾ ਜ਼ੋਰ ਉੱਥੇ ਲਾਉਂਦੀ, ਬਹਿਬਲ ਕਲਾਂ 'ਚ ਇਨਸਾਫ ਦਵਾਉਂਦੀ, ਓਨਾ ਜ਼ੋਰ ਉੱਧਰ ਲਾਵੇ, ਪੁੱਠੇ ਪਾਸੇ ਦੇ ਬਜਾਏ। ਪਹਿਲਾਂ ਤੁਸੀਂ ਇਹ ਚੁੱਕਿਆ ਬਕਾਇਦਾ ਤੌਰ ਤੇ ਨੂੰ ਆਪਣੇ ਨੂੰ ਖਹਿਰੇ ਨੂੰ, ਉਹਦਾ ਕੀ ਕਸੂਰ ਸੀ ਜੀ? ਜਿਸ ਕੇਸ ਨੂੰ ਜ਼ਬਾਨ ਦਿੱਤੀ ਉਹ ਤੇ ਤੁਸੀਂ ਨਵਾਂ ਕੇਸ ਦਰਜ ਕੇ ਉਸੇ ਕਰਕੇ ਉਹਨੂੰ ਚੁੱਕ ਲਿਆ ਤੁਸੀਂ, 6 ਮਹੀਨੇ ਕਟਾਏ ਨਾ ਜੇਲ੍ਹ 'ਚ ਉਹਨੂੰ। ਪਰ ਮਾਨ ਸਾਹਿਬ ਇਹ ਗੱਲ ਦੱਸਦੇ ਆ, ਜਿੱਦਣ ਕਿਤੇ ਕਾਂਗਰਸ ਸਰਕਾਰ ਆ ਗਈ ਨਾ, ਜਾਂ ਤੇ ਸਰਕਾਰ ਬਣਨ ਤੋਂ ਪਹਿਲਾਂ ਭੱਜਿਓ, ਜੇ ਨਾ ਭੱਜੇ ਤੇ ਫਿਰ ਤੁਹਾਡੇ ਤੇ ਤੁਸੀਂ 2 ਜਾਂ 4 ਕਿਤੇ ਇਹ ਤੇ ਸੈਂਕੜੇ ਕੇਸ ਦਰਜ ਹੋਣੇ ਜੀ।
ਕਿ ਜਿਹੜੇ ਕਾਂਗਰਸੀ ਘੱਟ ਨਹੀਂ ਕਿਸੇ ਤੋਂ ਹੈਗੇ। ਹਾਂ, ਬਾਦਲ ਸਾਹਿਬ ਜੇ ਲਿਹਾਜ਼ ਕਰ ਦਿੰਦੇ, ਛੱਡੋ ਜੀ ਕੋਈ ਗੱਲ ਨਹੀਂ, ਆਪਾਂ ਪਿਛਲੀਆਂ ਗੱਲਾਂ 'ਚ ਕਾਹਨੂੰ ਪੈਣਾ ਸੀ, ਕੱਲ੍ਹ ਨੂੰ ਖਹਿਰੇ ਹੋਰਾਂ ਕੋਲ ਕਮਾਂਡ ਆ ਗਈ ਤੇ ਫਿਰ ਵੇਖਿਓ ਬਣਦਾ ਕੀ ਆ। ਜਾਬਤੇ ਤੇ ਰਹਿ ਕੇ ਚੱਲੋ, ਸੱਚ ਤੇ ਪਹਿਰਾ ਦਿਓ, ਜਿਹੜੀ ਲੋਕਾਂ ਦੀ ਜ਼ਬਾਨ ਨੂੰ ਬੰਦ ਕਰਨ ਦੀ ਕੋਸ਼ਿਸ਼ ਨਾ ਕਰੋ। ਇਹ ਉਹ ਇਲਾਕਾ ਵਾ ਜਿਹੜਾ ਸਿਕੰਦਰ ਮਹਾਨ ਬਕਾਇਦਾ ਤੌਰ ਤੇ ਦੁਨੀਆ ਤੇ ਰਾਜ ਕਰਨ ਆਇਆ ਸੀਗਾ। ਜੇਹਲਮ ਨਦੀ ਤੇ ਇਹਨਾਂ ਰੋਕ ਲਿਆ ਸੀ। ਉਹ ਕਹਿੰਦੇ ਸੀ 5000 ਰੁਪਏ ਦੇ ਦੇ ਵਿੱਚ ਵਾਪਸ ਜਾਂਦਾ ਨਾ, ਤੂੰ ਲੜ ਸਾਡੇ ਨਾਲ, ਸਿੱਧਾ ਹੋ ਗਿਆ ਤੂੰ। ਅਗਲੇ ਜੇਹਲਮ ਨਹੀਂ ਟੱਪਣ ਦਿੱਤਾ ਉਹਨੂੰ, ਤੇ ਉੱਥੇ ਉਹਦਾ ਘੋੜਾ ਮਰ ਗਿਆ ਸੀਗਾ ਜਿਹਦਾ ਨਾਂ ਜੇਹਲਮ ਸੀਗਾ। ਉੱਥੋਂ ਘੋੜੇ ਦਾ ਤੇ ਉਹਦਾ ਦਰਿਆ ਦਾ ਨਾਂ ਜੇਹਲਮ ਪਿਆ ਸੀ। ਤੇ ਆਪਣੀ ਮਾਂ ਨੂੰ ਚਿੱਠੀ ਲਿਖਦਾ, ਮਾਂ ਇੱਕ 7 ਫੁੱਟ ਜਵਾਨ ਆ, ਮੇਰੇ ਕੋਲ ਲੱਖਾਂ ਫੌਜ ਆ, ਉਹਦੇ ਕੋਲ 5-5 ਸਿਪਾਹੀ ਆ, ਤੇ ਉਹ ਮੈਨੂੰ ਕਹਿੰਦਾ ਤੂੰ ਮੇਰੇ ਨਾਲ ਲੜ। ਕਹਿੰਦੀ ਬਿਲਕੁਲ ਇਹ ਗਲਤੀ ਨਾ ਕਰੀ, ਇਹ ਬਹਾਦਰਾਂ ਤੇ ਸੂਰਾਂ ਦੀ ਧਰਤੀ ਲੱਗਦੀ ਹੈ ਮੈਨੂੰ, ਜੇ ਗਲਤੀ ਕੀਤੀ ਤੇ ਇਤਿਹਾਸ ਦੇ ਪੰਨਿਆਂ ਤੋਂ ਤੇਰਾ ਨਾਂ ਸੁਨਹਿਰੀ ਨਹੀਂ ਕਾਲੇ ਅੱਖਰੀਂ ਲਿਖਿਆ ਜਾਊ। ਤਾਂ ਵਾਕਿਆ ਨਹੀਂ ਲੜਿਆ, ਵਾਪਸ ਚਲੇ ਗਿਆ, ਵਾਪਸ ਜਨਾਨ ਨਹੀਂ ਪੁੱਜਿਆ, ਰਸਤੇ 'ਚ ਬਿਮਾਰ ਹੋ ਕੇ ਮਰ ਗਿਆ, ਵੱਖਰੀ ਗੱਲ। ਲੇਕਿਨ ਮੇਰਾ ਕਹਿਣ ਤੋਂ ਭਾਵ ਇਹ ਧਰਤੀ ਉਹ ਆ ਮਾਨ ਸਾਹਿਬ, ਤੁਸੀਂ ਵੀ ਇਹ ਧਰਤੀ ਦੇ ਬਾਸ਼ਿੰਦੇ ਹੋ, ਇੱਥੇ ਕੋਈ ਸਿੱਧਾ ਪੁੱਠਾ ਪੰਗਾ ਨਾ ਲਓ, ਲੋਕਾਂ ਨਾਲ ਮਿਲ ਕੇ ਚੱਲੋ, ਜੇ ਕੋਈ ਆਲੋਚਨਾ ਕਰਦਾ ਤੇ ਉਹਦਾ ਹੱਲ ਕਰੋ, ਚੰਗੀ ਗੱਲ ਆ ਜੀ। ਜੀ
ਜੀ ਭੱਟੀ ਸਾਹਿਬ, ਬਹੁਤ ਬਹੁਤ ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।